ਪੰਤ ਰਤਨ ਜਥੇਦਾਰ ਗੁਰਚਰਨ ਸਿੰਘ ਟੋਰਾ ਦੇ ਜਵਾਈ ਦੇ ਸਾਬਕਾ ਮੰਤਰੀ ਹਰਮਨ ਸਿੰਘ ਟੋਰਾ ਬੀਤੇ ਦਿਨੀ ਆਪਣੀ ਸੰਸਾਰਿਕ ਯਾਤਰਾ ਪੂਰੀ ਕਰ ਗਏ ਸਨ ਤੇ ਸਾਬਕਾ ਮੰਤਰੀ ਹਰਮਨ ਸਿੰਘ ਟੋਰਾ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੰਜ ਪਹੁੰਚੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੰਜ ਨਾਬਾ ਬਲਾਕ ਦੇ ਪਿੰਟੋੜਾ ਪਹੁੰਚੇ ਜਿੱਥੇ মিডিਆ ਨਾਲ ਗੱਲਬਾਤ ਕਰਦੇ ਆ ਉਹਨਾਂ ਨੇ ਕਿਹਾ ਕਿ ਹਰਮਨ ਟੋਰਾ ਜੀ ਵਾਹਿਗੁਰੂ ਜੀ ਕੀ ਫਤਿਹ ਗੁਰਬਾਣੀ ਦਾ ਵਚਨ ਸੀਗਾ ਕਿ ਜੋ ਚਲਸੀ ਜਿਹੜਾ ਵੀ ਦੁਨੀਆ ਤੇ ਆਇਆ ਉਸਨੇ ਜਾਣਾ ਤੇ ਉਹ ਸਰਦਾਰ ਗੁਰਚੰਦ ਸਿੰਘ ਦौरा ਦੇ ਜਵਾਈ ਸੰਤ ਪਿਛਲੇ ਦਿਨੀ ਸੰਸਾਰ ਤੋਂ ਚਲੇ ਗਏ ਨੇ ਤੇ ਜੋ ਜਿਆਦਾ ਛੱਡ ਕੇ ਗਏ ਨੇ ਹਮੇਸ਼ਾ ਲੋਕਾਂ ਦੇ ਨਾਲ ਨਿਮਰਤਾ ਨਾਲ ਰਹਿੰਦੇ ਸਨ ਤੇ ਵਧੀਆ ਤਰੀਕੇ ਨਾਲ ਵਰਤਦੇ ਸਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਬਾਣੀ ਦਾ ਬਚਨ ਹੈਗਾ ਕਿ ਜੋ ਆਇਆ ਸੋ ਚਲਸੀ ਜਿਹੜਾ ਵੀ ਦੁਨੀਆਂ ਦੇ ਉੱਤੇ ਆਇਆ ਵਾ ਉਹਨੇ ਇੱਕ ਦਿਨ ਇੱਥੋਂ ਚਲੇ ਜਾਣਾ ਤਾਂ ਸਰਦਾਰ ਹਰਮੇਲ ਸਿੰਘ ਜੀ ਡੌੜਾ ਜਿਹੜੇ ਕਿ ਸਰਦਾਰ ਗੁਰਚੰਦ ਸਿੰਘ ਟੋੜਾ ਜੀ ਦੇ ਜਿਵਾਈ ਸਨ ਉਹ ਪਿਛਲੇ ਦਿਨੀ ਸੰਸਾਰ ਤੋਂ ਚਲੇ ਗਏ ਪਰ ਉਹ ਆਪਣੀਆਂ ਯਾਦਾਂ ਜਿਹੜੀਆਂ ਉੱਥੇ ਛੱਡ ਕੇ ਗਏ ਉਹਨਾਂ ਨੇ ਹਮੇਸ਼ਾ ਹੀ ਬਹੁਤ ਨਿਮਰਤਾ ਦੇ ਨਾਲ ਲੋਕਾਂ ਨੂੰ ਮਿਲਣਾ ਲੋਕਾਂ ਦੇ ਨਾਲ ਗੱਲਬਾਤ ਕਰਨੀ ਲੋਕਾਂ ਦੇ ਮਸਲੇ ਵੇਖਣੇ ਉਹਨਾਂ ਦਾ ਹੱਲ ਕੱਢਣ ਦੀ ਕੋਸ਼ਿਸ਼ ਕਰਨੀ ਤੋਂ ਉਹਨਾਂ ਨੇ ਇਹ ਹਮੇਸ਼ਾ ਹੀ ਕੋਸ਼ਿਸ਼ ਕੀਤੀ ਆ ਮੈਂ ਅਕਾਲ ਪੁਰਖ ਅਗੇ ਅਰਦਾਸ ਕਰਦਾ ਕਿ ਉਹ ਵਿਛੜੀ ਆਤਮਾ ਨੂੰ ਆਪਣੇ ਚਰਨਾਚ ਨਿਵਾਸ ਦੇਵੇ ਤੇ ਪਰਿਵਾਰ ਨੂੰ ਪੜਨਾ ਮੰਨਣ ਦਾ ਬਲ ਬਖਸ਼ੇ। ਬਾਕੀ ਜਿਹੜੇ ਸਰਦਾਰ ਗੁਰਚਨ ਸਿੰਘ ਟੋੜਾ ਉਹ ਤਾਅ ਅੰਬਰ ਪੰਥ ਕਰੈ ਪੰਥ ਦੀ ਮਾਨ ਮਰਿਆਦਾ ਪੰਥ ਦੇ ਹਿੱਤ ਉਹਨਾਂ ਲਈ ਅਹਿਮ ਦੇ ਹੀ। ਤੇ ਟੋੜਾ ਸਾਹਿਬ ਸਮਾ ਓਖਾ ਆ ਜਾਂ ਸੌਖਾ ਆ। ਪਰ ਉਹ ਪੰਥ ਦੇ ਨਾਲ ਹੀ ਹਮੇਸ਼ਾ ਖੜੇ 1984 ਦੇ ਵਿੱਚ ਜਦੋਂ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਜਾਂ ਦਰਬਾਰ ਸਾਹਿਬ ਤੇ ਹਮਲੇ ਹੋਏ ਉਹਦੇ ਤੋਂ ਬਾਅਦ ਪੰਜਾਬ ਦੇ ਵਿੱਚ ਬੜਾ ਵਿਖੜਾ ਪੈਦਾ ਸੀ ਇੱਥੇ ਉਹਨਾਂ ਵੇਲਿਆਂ ਦੇ ਵਿੱਚ ਵੀ ਉਹ ਸਿੱਖੀ ਸਿਧਾਂਤਾਂ ਤੇ ਅਸੂਲਾਂ ਦੇ ਉੱਤੇ ਖੜੇ ਰਹੇ ਤੇ ਹਮੇਸ਼ਾ ਪੰਥ ਦਾ ਜਿਹੜਾ ਝੰਡਾ ਹੀ ਬੁਲੰਦ ਰੱਖਿਆ ਤਾਂ ਜਦੋਂ ਅੱਜ ਉਹਨਾਂ ਦੇ ਜਵਾਈ ਦੇ ਭੋਗ ਤੇ ਖੜੇ ਆ ਤੇ ਟੋੜਾ ਸਾਹਿਬ ਗੁਰਚਨ ਸਿੰਘ ਟੋੜਾ ਨੂੰ ਯਾਦ ਕਰਨ ਦਾ ਸੁਭਾਵਕ ਆ ਵੀ ਉਹਨਾਂ ਨੇ ਪੰਥ ਦਾ ਝੰਡਾ ਹਮੇਸ਼ਾ ਬੁਲੰਦ ਰੱਖਿਆ ਤੇ ਹਰ ਸਿੱਖ ਜਿਹੜਾ ਉਹ ਪੰਥ ਦਾ ਝੰਡਾ ਹੀ ਬੁਲੰਦ ਰੱਖਦਾ ਵਾ ਕਿਉਂਕਿ ਸਾਡੇ ਲਈ ਆਤਮਾ ਗੁਰੂ ਗ੍ਰੰਥ ਵਿੱਚ ਤੇ ਸਰੀਰ ਗੁਰੂ ਬੰਧ ਵਿੱਚ ਸੇਖਾ ਹਮੇਸ਼ਾ ਹੀ ਗੁਰੂਪੰਥ ਦੀ ਰਜ਼ਾ ਤੇ ਗੁਰੂਪੰਥ ਦੇ ਵਿੱਚ ਚੱਲਦਾ। ਇਹ ਵੀਡੀਓਜ਼ ਦਾ ਬੜਾ ਦੌਰ ਹੋ ਰਿਹਾ ਕਿਸ ਤਰ੍ਹਾਂ ਦੇਖਦੇ। ਵੇਖੋ ਵੈਸੇ ਤੇ ਇਹ ਜਿਹੜੀ ਤਕਨੀਕ ਆ AI ਵਾਲੀ ਮੈਂ ਪਿਛਲੇ ਦਿਨੀ ਇੱਕ ਬਿਆਨ ਜਾਰੀ ਕੀਤਾ ਹੈ। ਜਿਹੜੀਆਂ ਵੱਖ-ਵੱਖ ਕੰਪਨੀਆਂ ਵਾ Google ਵਾ WhatsApp ਆ ਹਰ ਇੱਕ ਦੀ ਆਪਣੀ AI ਆ। ਚਾਹੀਦਾ ਤੇ ਆ ਵੀ ਜਿਹੜੀ ਇੱਥੋਂ ਦੀ ਕੇਂਦਰ ਦੀ ਸਰਕਾਰ ਆ ਉਹ ਸਾਰੀਆਂ ਕੰਪਨੀਆਂ ਨੂੰ ਕੋਈ ਆਦੇਸ਼ ਕਰੇ ਵੀ ਇਹੋ ਜੀ ਕੋਈ ਵੀ ਕੰਪਨੀ ਜਿਹੜੀ ਆ ਕਿਸੇ ਵੀ ਧਰਮ ਦੇ ਸਰੋਕਾਰਾਂ ਦਾ ਖਿਆਲ ਰੱਖੇ ਕਿਸੇ ਦੇ ਵੀ ਮਨਾਂ ਨੂੰ ਠੇਸ ਨਾ ਪਹਜਾਵੇ ਹੁਣ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਜਿੱਥੇ ਸਿੱਖਾਂ ਦਾ ਕੇਂਦਰੀ ਸਥਾਨ ਆ ਉੱਥੇ ਸਮੁੱਚੀ ਮਨੁੱਖਤਾ ਨੂੰ ਆਪਣੇ ਕਲਾਵੇ ਦੇ ਵਿੱਚ ਲੈਂਦਾ ਤੇ ਦੁਨੀਆ ਭਰ ਤੋਂ ਲੋਕ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਆਉਂਦੇ ਆ ਸ਼੍ਰੀ ਹਰਮੰਦਰ ਸਾਹਿਬ ਗੁਰਬਾਣੀ ਦੇ ਕੀਰਤਨ ਦਾ ਆਨੰਦ ਮਾਣਦੇ ਆ ਦਰਬਾਰ ਸਾਹਿਬ ਤੇ ਪ੍ਰਤੀ ਇਹੋ ਜੀ ਤਰਾਜੋਗ ਵੀਡੀਓ ਬਣਾਉਣੀਆਂ ਜਿਹੜੇ ਵੀ ਬੰਦੇ ਬਣਾ ਰਹੇ ਉਹਨਾਂ ਦੀ ਮਾਨਸਿਕਤਾ ਬੜੀ ਪਹਿੜੀ ਆ ਸਰਕਾਰ ਨੂੰ ਛੇਤੀ ਤੋਂ ਛੇਤੀ ਇਹ ਬੰਦੇ ਜਿਹੜੇ ਟਰੇਸ ਕਰਨੇ ਚਾਹੀਦੇ ਆ ਤੇ ਟਰੇਸ ਕਰਕੇ ਨਸ਼ਰ ਕਰਨੇ ਚਾਹੀਦੇ ਆ ਕਿਉਂਕਿ ਇਹ ਠੀਕ ਨਹੀਂ ਹੈਗਾ ਦਰਬਾਰ ਸਾਹਿਬ ਸਿੱਖਾਂ ਦਾ ਦਿਲਵਾ ਤੇ ਦਰਬਾਰ ਸਾਹਿਬ ਦੇ ਪ੍ਰਤੀ ਕੋਈ ਇਹੋ ਜਿਹੀ ਤਰਾਸ